ਵੀਡੀਓ ਦੇਖਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਤੁਸੀਂ ਸਾਰੇ ਦੇਖਦੇ ਆ ਵੀਰੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਚੈਨਲ ਨੂੰ।
ਅੱਜ ਆਪਾਂ ਪਹੁੰਚੇ ਹਾਂ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ, ਮਿਲਾਪ ਸਿੰਘ ਤੇ ਜੀਤੀ, ਜੋ ਕਿ ਬਾਈ ਵਰਗੇ ਕਬੂਤਰਬਾਜ਼ ਨੇ ਬੰਦੇ, ਤੇ ਅੱਜ ਇਹਨਾਂ ਨਾਲ ਕਰਦੇ ਹਾਂ ਬਾਈ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਤੰਦਰੁਸਤ ਹੋ? ਵਧੀਆ।
ਹਾਂਜੀ।
ਅੱਜ ਬਾਈ ਆਪਾਂ ਤੁਹਾਡੇ ਨਾਲ ਕਰਨੀ ਹੈ ਗੱਲਬਾਤ ਵੀ ਤੁਹਾਨੂੰ ਇਹ ਸ਼ੌਂਕ ਕਿੱਥੋਂ ਤੋਂ ਪਿਆ ਯਾਰ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਸਾਨੂੰ ਜੀ ਇਹ ਬਚਪਨ ਤੋਂ ਹੀ ਸ਼ੌਂਕ ਹੈ, ਛੋਟੇ ਛੋਟੇ ਹੁੰਦਿਆਂ ਨੂੰ ਸ਼ੌਂਕ ਪੈ ਗਿਆ ਸੀਗਾ।
ਅੱਛਾ ਜੀ।
ਤੇ ਮੁੜ ਕੇ ਅਸੀਂ ਇਕੱਠੇ ਜੁੜ ਗਏ ਤੇ ਇਕੱਠੇ ਹੀ ਬਾਜ਼।
ਹਾਂਜੀ ਬਾਈ, ਫਿਰ ਆਪਣੇ ਕੋਲੇ ਬਲੱਡ ਲਾਈਨ ਦੇ ਕਬੂਤਰ ਕਬੂਤਰ ਹੀ ਆ ਜਾਂ ਹੋਰ ਵੀ ਆ ਕੋਈ?
ਹਾਂਜੀ ਹਾਂਜੀ, ਸਾਰੇ ਹੀ ਕਬੂਤਰ ਆਪਣੇ ਕੋਲੇ, ਦੋ ਥਾਂ ਕਬੂਤਰ ਆ, ਇਹਦੇ ਘਰੇ ਵੀ ਆ ਵੱਡੇ ਕਬੂਤਰ ਤੇ ਮੇਰੇ ਘਰੇ ਵੀ ਹੈ, ਤੇ ਬਾਜ਼ੀਆਂ ਅਸੀਂ ਇਕੱਠੇ ਹੀ ਛੱਡਦੇ ਆ ਸ਼ੁਰੂ ਤੋਂ।
ਠੀਕ ਹੈ ਜੀ। ਪੂਰੇ ਨਾਮੀ ਕਬੂਤਰ ਆਪਣੇ ਕੋਲੇ, ਨਾਮ ਦੱਸੋਗੇ ਕਬੂਤਰਾਂ ਦੇ ਕਿਹੜੇ ਕਿਹੜੇ ਆ ਬਾਈ?
ਹਾਂਜੀ। ਹਾਂਜੀ, ਸਾਰੇ ਹੀ ਆ ਕਬੂਤਰ ਆਪਣੇ, ਲਾਲ ਚੀਨੇ ਕਬੂਤਰ ਵੀ ਆ, ਖੱਟੀਆਂ ਵਾਲੇ ਵੀ ਆ ਤੇ ਕਾਲੀਆਂ ਵਾਲੇ ਕਬੂਤਰ ਆਪਣੇ, ਤੇ ਬਾਕੀ ਸਾਰੀਆਂ ਨਸਲਾਂ ਦੀ ਕਬੂਤਰਾਂ ਬਾਜ਼ੀਆਂ ਛੱਡਦੇ ਆ ਸ਼ੁਰੂ ਤੋਂ।
ਹੁਣ ਤੱਕ ਬਾਈ ਸਫ਼ਰ ਮੈਂ ਦੇਖਾਂ ਵੀ ਅਹ, ਬਾਜ਼ੀਆਂ ਕਿੰਨੀਆਂ ਕੁ ਜਿੱਤ ਲਈਆਂ?
ਬਾਜ਼ੀਆਂ ਜੀ ਬਹੁਤ ਜਿੱਤੀਆਂ, ਮੰਨ ਲਾ ਹਰ ਇੱਕ ਸਾਲ ਹੀ ਜਿੱਤਦੇ ਆਉਣੇ ਆ ਅਸੀਂ ਜਦੋਂ ਦੇ ਛੱਡਦੇ ਆ, ਤੇ ਵਿੱਚ ਕਈ ਸਾਲਾਂ 'ਚ ਬਾਹਲੀਆਂ ਬਾਜ਼ੀਆਂ ਵੀ ਜਿੱਤੀਆਂ, ਜਿਵੇਂ ਅਠਾਰਾਂ 'ਚ ਜਿੱਤੀਆਂ ਸੀਗੀਆਂ।
ਕਦੇ
ਠੀਕ ਹੈ ਬਾਈ।
ਤੇ ਅਠਾਰਾਂ 'ਚ ਬਾਦਲ ਜਿੱਤੇ ਸੀ ਆਪਾਂ ਰੱਤੀ ਕਬੂਤਰੀ ਨਾਲ, ਪਹਿਲੇ ਦਿਨ ਬੈਠੀ ਨਹੀਂ ਸੀਗੀ, ਦੂਜੇ ਦਿਨ ਦੁੱਸਰ ਪੈ ਗਈ ਸੀ, ਉਹ ਜਿੱਤ 'ਚ ਆ ਗਈ ਸੀਗੀ, ਜਿੱਦਿਆਂ ਅਮਰ ਬਾਈ ਮੋਟਰਸਾਈਕਲ ਜਿੱਤਿਆ।
ਠੀਕ ਹੈ ਬਾਈ।
ਤੇ ਉਹੀ ਕਬੂਤਰੀ ਮੁੜ ਕੇ ਕਿਲਾ ਰਾਏਪੁਰ ਛੱਡਤੀ ਸੀਗੀ, ਉੱਥੇ ਗੁੰਮ ਗਈ ਸੀ, ਬਾਅਦ 'ਚ ਮਿਲ ਗਈ ਕਬੂਤਰੀ ਉਹ।
ਠੀਕ ਹੈ ਜੀ।
ਤੇ ਬੇਗੇ ਜਿੱਤ ਗਏ ਸੀ ਆਪਾਂ ਇੱਕ ਰੱਤੇ ਨਾਲ, ਇਕੱਲਾ ਹੀ ਰਹਿ ਗਿਆ ਸੀ, ਉਹ ਆਪਣੀ ਬਾਜੀ ਵੰਡੀ ਗਈ ਸੀਗੀ।
ਠੀਕ ਹੈ ਬਾਈ।
ਤੇ ਰਾਤ ਨੂੰ ਬਾਹਰ ਹੀ ਰਹਿ ਗਿਆ ਸੀਗਾ ਉਹਦੇ, ਉਹ ਸਾਢੇ ਸੱਤ ਅੱਠ ਵਜੇ ਬੈਠਾ ਵਿੱਥ ਪਾ ਗਈ ਕਬੂਤਰ।
ਠੀਕ ਹੈ ਬਾਈ।
ਤੇ ਜੰਡਾਂ ਵਾਲੇ ਵੀ ਜਿੱਤਿਆ ਸੀ ਉਹੀ ਕਬੂਤਰ, ਤਿੰਨ ਚਾਰ ਬਾਜ਼ੀਆਂ ਰੱਤਾ ਜਿੱਤਿਆ ਸੀ ਆਪਣਾ।
ਠੀਕ ਹੈ ਬਾਈ।
ਅਠਾਰਾਂ ਦੇ ਵਿੱਚ ਹੀ ਇੱਕ ਮੰਨ ਲਾ ਡਿੱਖੀ ਰੱਤਾ ਆਪਣਾ ਉੱਤੇ ਹੀ ਰਹਿ ਗਿਆ ਸੀ, ਰਾਤ ਨੂੰ ਬਾਹਰ ਹੀ ਰਹਿ ਗਿਆ ਸੀਗਾ।
ਠੀਕ ਹੈ ਜੀ।
ਤੇ ਹੋਰ ਬਹੁਤ ਬਾਜ਼ੀਆਂ ਜਿੱਤੀਆਂ ਅਠਾਰਾਂ ਦੇ ਵਿੱਚ ਤਾਂ ਅਸੀਂ, ਮੰਨ ਲਾ ਤੇਰਾਂ ਚੌਦਾਂ ਬਾਜ਼ੀਆਂ ਲਗਾਤਾਰ ਹੀ ਜਿੱਤ ਗਏ ਸੀਗੇ।
ਠੀਕ ਹੈ ਬਾਈ।
ਤੇ ਊਂ ਹਰ ਇੱਕ ਸਾਲ ਹੀ ਬਾਜ਼ੀਆਂ ਜਿੱਤਦੇ ਆ, ਮੰਨ ਲਾ ਪਿਛਲੇ ਸੀਜ਼ਨ ਵੀ ਦੁੱਸਣਾ ਜਿੱਤੇ ਇੱਕ ਦੋ, ਤੇ ਐਤਕੀ ਵੀ ਇੱਕ ਦੋ ਬਾਜ਼ੀਆਂ ਜਿੱਤੇ ਆ।
ਠੀਕ ਹੈ ਬਾਈ।
ਪਰ ਜਿੰਨੀਆਂ ਕੁ ਛੱਡ ਗਏ ਅੱਧ ਅੱਧ ਨਹੀਂ, ਸਾਰੀਆਂ ਹੀ ਜਿੱਤ ਲੈਣੇ ਵਿੱਚ ਸਾਲਾਂ 'ਚ, ਤੇ ਕਿਸੇ ਸਾਲ ਘੱਟ ਵੀ ਜਿੱਤ ਲੈਣੇ, ਬਾਜ਼ੀਆਂ ਸ਼ੁਰੂ ਤੋਂ ਹੀ ਛੱਡਦੇ ਆ, ਦੋਨੇ ਇਕੱਠੇ ਹੀ ਛੱਡਦੇ ਆ।
ਠੀਕ ਹੈ ਵੀਰੇ।
ਕਬੂਤਰ ਬਸ ਮੰਨ ਲਓ ਵੀ ਤੰਦਰੁਸਤ ਹੋਣ ਦੇ ਸਿਰ ਤੇ ਆ, ਜੇ ਕਬੂਤਰ ਤੰਦਰੁਸਤ ਹੈ ਤਾਂ ਬਹੁਤ ਉੱਡਦੇ, ਵੱਧ ਬਾਜ਼ੀਆਂ ਜਿੱਤ ਲੈਂਦੇ ਆ। ਕਈ ਵਾਰੀ ਕਬੂਤਰ ਬਿਮਾਰ ਬਮੂਰ ਹੋ ਜਾਂਦੇ ਆ। ਅਸੀਂ ਬੰਦੇ ਦੋ ਆ ਯਾਰ, ਦੋਨਾਂ ਨੂੰ,
ਘੱਟ ਵੀ
ਅੱਛਾ ਬਾਈ।
ਇਹ ਇਕੱਲਾ ਘਰੇ ਰਹਿੰਦਾ, ਮੈਂ ਪਾਉਣਾ ਦੁੱਧ, ਦੁੱਧ ਦਾ ਕੰਮ ਕਰਦਾ ਮੈਂ। ਮੈਂ ਦੁੱਧ ਦਾ ਪਾ ਪੂ ਕੇ ਫਿਰ ਉਦੋਂ ਬਾਅਦ ਆਉਣਾ ਯਾਰ, ਇਹਦੇ ਕੋਈ ਇਹਦੇ ਨਾਲ ਮਿਹਨਤ ਕਰਾਉਣਾ, ਤੇ ਘਰੇ ਮਿਹਨਤ ਇਹੀ ਕਰਦਾ ਜਾਂਦੀ ਮੇਰੇ ਤੋਂ ਵੱਧ।
ਹੂੰ ਹੂੰ ਹੂੰ। ਹੂੰ।
ਤੇ ਸਾਡੇ ਕੋਲੇ ਬੰਦੇ ਥੋੜੇ ਐ ਵੀ ਬਾਜ਼ੀਆਂ ਬੂਜ਼ੀਆਂ ਛੱਡਣ ਦੇ ਥੋੜੇ ਬੰਦੇ ਆ, ਤੇ ਜਿਹੇ ਜਿਹੇ ਆਪਣੇ ਕੋਲ ਬੰਦੇ ਆ, ਬਾਜ਼ੀਆਂ ਅਸੀਂ ਨਾਮੀ ਛੱਡਦੇ ਆ, ਚੰਗੀਆਂ ਬਾਜ਼ੀਆਂ ਜਿਹੜੇ ਚੰਗੇ ਕਲੱਬ ਇੱਥੇ ਬਣਦੇ ਆ, ਤਕੜੀਆਂ ਬਾਜ਼ੀਆਂ, ਵਧੀਆ ਬਾਜ਼ੀਆਂ ਟੌਪ ਦੀਆਂ ਛੱਡ ਛੱਡ ਕੇ ਪਸੰਦ ਆ ਸੀ।
ਸਾਰੇ ਇਲਾਕੇ 'ਚ ਛੱਡਦੇ ਆ।
ਠੀਕ ਹੈ ਬਾਈ।
ਸਾਰੇ ਇਲਾਕੇ 'ਚ ਬਾਜ਼ੀਆਂ ਛੱਡਦੇ ਆ।
ਜੇ ਆਪਾਂ ਬਈ ਗੱਲ ਕਰੀਏ ਵੀ ਬੱਚੇ ਤੋਂ ਲੈ ਕੇ ਕਬੂਤਰ ਜਵਾਨ ਹੋਣ ਤੱਕ, ਜਾਣੀ ਕਿ ਬਾਜੀ ਛੱਡਣ ਤੱਕ, ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ ਬਾਈ?
ਮਿਹਨਤ ਬਹੁਤ ਲੱਗਦੀ ਹੈ ਬਾਈ।
ਬਹੁਤ ਲੱਗਦੀ ਹੈ।
ਮਿਹਨਤ ਤਾਂ ਪਹਿਲਾਂ ਜੋੜੀਆਂ ਮਿਲਾਉਣੀਆਂ ਪੈਂਦੀਆਂ ਯਾਰ, ਉਸ ਤੋਂ ਬਾਅਦ ਜੋੜੀਆਂ ਮਿਲਾ ਕੇ ਫਿਰ ਆਂਡੇ ਧਰਦੇ ਆ ਕਬੂਤਰ, ਫਿਰ ਦਾਣਾ ਪਾਣੀ, ਫਿਰ ਬੱਚੇ ਕੱਢਦੇ ਆ, ਫਿਰ ਮਤਲਬ ਤੀਹ ਕੁ ਦਿਨਾਂ ਦਾ ਬੱਚਾ ਉੱਡਣ ਲੱਗਦਾ, ਫਿਰ ਉਹਦਾ ਲਾਉਣਾ ਕੱਲਾ ਕੱਲਾ ਛਤਰੀ ਤੇ ਲਾਉਣਾ, ਫਿਰ ਲਾ ਕੇ ਮਹੀਨਾ ਵੀਹ ਦਿਨ ਡਾ ਕੇ ਉਹਨੂੰ ਫਿਰ ਬੰਦ ਕਰਨਾ।
ਠੀਕ ਹੈ ਜੀ। ਹੂੰ ਹੂੰ
ਫਿਰ ਸਿਆਲ ਦੀ ਖੁਰਾਕ ਅਲੱਗ ਹੁੰਦੀ ਹੈ, ਉਹ ਪਾਉਣੀ ਪੈਂਦੀ ਹੈ।
ਅੱਛਾ, ਠੀਕ ਹੈ।
ਫਿਰ ਸਿਆਲ ਦੇ ਵਿੱਚ ਕੇਅਰ ਕਰਨੀ ਪੈਂਦੀ ਹੈ ਬਹੁਤ ਜ਼ਿਆਦਾ ਇਹਨਾਂ ਦੀ ਕਬੂਤਰਾਂ ਦੀ। ਸਿਆਲ ਦੇ ਵਿੱਚ ਹੀ ਬਿਮਾਰ ਹੁੰਦਾ ਕਬੂਤਰ, ਬਹੁਤ ਬੰਦੇ ਦੇ ਸਿਆਲ 'ਚ ਕਬੂਤਰ ਬਿਮਾਰ ਹੋ ਜਾਂਦੇ ਆ, ਫਿਰ ਉਹ ਗਰਮੀ 'ਚ ਬਾਜ਼ੀਆਂ ਨਹੀਂ ਜਿੱਤਦੇ ਉਹ ਕਬੂਤਰ।
ਅੱਛਾ।
ਜੇ ਸਿਆਲ 'ਚ ਬੰਦੇ ਦੀ ਚੰਗੀ ਖੁਰਾਕ ਪਾਈ ਹੋਊ, ਚੰਗੀ ਕੇਅਰ ਕਰੀ ਹੋਈ, ਉਹ ਕਬੂਤਰ ਗਰਮੀ 'ਚ ਉੱਡਣਗੇ, ਉਹੀ ਬਾਜ਼ੀਆਂ ਜਿੱਤਣਗੇ।
ਹੂੰ ਤੇ ਬਿਮਾਰੀ ਕਿੰਨੀ ਕੁ ਆਉਂਦੀ ਆ ਬਾਈ ਇਹਨਾਂ 'ਚ?
ਬਿਮਾਰੀਆਂ ਜਿਹੜਾ ਬਈ ਸਾਂਭਦਾ ਨਹੀਂ ਕਬੂਤਰ, ਉਹਦੇ ਉਹਦੇ ਦਾ ਵੀ ਵਾਧਾ ਹੈ।
ਸਾਂਭ ਦੇ ਸਿਰ ਤੇ ਹੀ ਆ।
ਜਿਹੜਾ ਕਬੂਤਰ ਦੀ ਕੇਅਰ ਕਰਦਾ, ਮਿਹਨਤ ਕਰਦਾ ਕਬੂਤਰਾਂ ਦੀ, ਉਹਦੇ ਕਬੂਤਰ ਤੰਦਰੁਸਤ ਰਹਿੰਦੇ।
ਠੀਕ ਹੈ ਜੀ। ਬਾਈ ਵਰਗਿਆਂ ਨੇ ਜਿਹੜੇ ਬਾਈ ਨਾਮ ਦਿੱਤੇ ਆ ਤੇ ਉਹ ਦੇਖ ਲਓ ਬਾਈ। ਆਹਾ ਬਾਈ ਕਬੂਤਰ ਆਪਣੇ ਹੀ ਆ ਇਹ?
ਹਾਂ, ਕਬੂਤਰ ਆਪਣੇ
ਹਾਂ ਬਈ, ਆਪਣੇ
ਇਹ ਨਾਮੀ ਕਬੂਤਰ ਹੈ ਜੀ।
ਵਧੀਆ ਕਬੂਤਰ।
ਇਹ ਸਾਰੇ ਵੱਡੇ ਕਬੂਤਰ ਆ ਬਈ,
ਹਾਂ, ਇਹ ਵਿੱਚ ਰੱਤੇ ਕਬੂਤਰਾਂ ਜਿੱਤੇ ਆ ਜਿਹੜੇ ਬੇਗੇ ਬੂਗੇ ਵਾਲੇ ਦੇ ਮਾਂ ਪਿਓ ਆ, ਇਹ ਅਮਰ ਬਾਈ ਕੋਲ ਆਏ ਆ ਵੱਡੇ ਕਬੂਤਰ ਉਹ ਆਏ ਨੇ, ਸੇਮੀ ਵਾਲਾ ਕਬੂਤਰ ਆ ਜਿਵੇਂ ਆਪਣਾ,
ਵੱਡੇ ਸਾਰੇ ਸਾਰੇ ਕਬੂਤਰ ਇਹ ਨਾਮੀ ਕਬੂਤਰ ਆ, ਇਹਨਾਂ ਦੀ ਲਾਦ ਆ।
ਇਹਨਾਂ ਦੇ ਲਾਭ ਹੀ ਹੋਊਗੀ।
ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਬਾਈ ਫਿਰ ਆ ਜਾਓ, ਦਰਸ਼ਨ ਕਰਾ ਦਿਓ ਹੁਣ ਕਬੂਤਰਾਂ ਦੇ। ਕਿੱਥੇ ਆ ਤੁਹਾਡਾ ਸੈਟਅਪ ਨਾਲੇ?
ਕਬੂਤਰ
ਕਬੂਤਰ ਕੁਛ ਤਾਂ ਜੋੜੀਆਂ ਲਾਈਆਂ ਹੋਈਆਂ ਬਈ ਯਾਰ,
ਅੱਛਾ,
ਵੱਡੇ ਵੱਡੇ ਇੱਕ ਦੋ ਕਬੂਤਰ ਤੁਹਾਨੂੰ ਮੇਨ ਦਿਖਾ ਦਿੰਦੇ
ਤੇ ਕੁਛ ਕਬੂਤਰ ਵੱਡੇ ਮੇਨ ਮੇਨ ਕਬੂਤਰ ਦੋ ਚਾਰ ਦਿਖਾਉਂਦੇ ਆ, ਬਾਕੀ ਤਾਂ ਆਪਣਾ ਜੋੜੀਆਂ ਮਿਲਾਈਆਂ ਹੋਈਆਂ ਕਬੂਤਰਾਂ ਦੀਆਂ। ਉਹ ਫਿਰ ਕਬੂਤਰ ਕੋਈ ਆਂਡੇ ਉਂਡੇ ਧਰਦੇ ਕਬੂਤਰੀ, ਫਿਰ ਉਹ
ਚਲੋ ਆ ਜਾਓ ਬਾਈ ਫਿਰ, ਕੋਈ ਗੱਲ ਨਹੀਂ,
ਹਾਂ।
ਦਿਖਾਉਂਦੇ ਦਿਖਾ ਦਿੰਦੇ।
ਥੋੜੇ ਕਬੂਤਰ ਦਿਖਾ ਦਿਓ। ਲਓ ਵੀ ਮਿੱਤਰੋ, ਬਾਈ ਯਾਰ ਕਹਿੰਦਾ ਇੱਥੇ ਆ ਸੈਟਅਪ।
ਆ ਪਹਿਲਾਂ ਬੱਚੇ ਬੁੱਚੇ ਬਾਹਰ ਕੇ ਫਿਰਦੇ ਰਹਿਣ ਦੇ। ਚਲੋ ਇੱਥੇ ਇੱਥੇ ਲਿਆ ਕੇ ਕੱਲਾ ਕਬੂਤਰ ਦਿਖਾ ਦਿਆ ਕਰੇ, ਇਦੋਂ ਬਾਅਦ ਰੋਕ ਲਿਆ ਕਰੇਗਾ।
ਆਹ ਜੋੜੀ ਆਪਣੀ ਵੱਡੀ ਆ ਬਾਈ ਰੱਤਿਆਂ ਦੀ,
ਇਹ ਰੱਤਿਆਂ ਚੋਂ ਐ, ਮੰਨ ਲਾ ਇਹ ਆਪਣਾ ਜੰਡਾਂ ਵਾਲੇ ਉੱਡਿਆ ਸੀ, ਜਿਹੜਾ ਬੇਗੇ ਉੱਡਿਆ ਸੀ,
ਠੀਕ ਆ ਬਾਈ, ਠੀਕ ਆ ਬਾਈ।
ਉਹ ਇਹਦਾ ਪੁੱਤ ਸੀ।
ਇਹਨਾਂ ਦਾ ਪੁੱਤ ਸੀਗਾ। ਆਹ ਕਬੂਤਰੀ ਆਪ ਵੀ ਉੱਡੀ ਵੀ ਆਵਾਜ਼ੀਆਂ ਚੱਕੀ ਉੱਡੀ ਸੀ ਕੇਰਾਂ ਇਹ ਪਹਿਲਾਂ ਪਹਿਲਾਂ ਚੱਕਾਂ ਵਾਲੀ ਕਬੂਤਰੀ ਬਾਜੀ, ਜਿਹਦੀ ਲਾਦ ਵੀ ਬਹੁਤ ਉੱਡਦੀ ਆਪਣੇ ਕੋਲੇ।
ਅੱਛਾ ਬਾਈ, ਠੀਕ ਆ ਬਾਈ, ਠੀਕ ਆ ਜੀ।
ਤੇ ਆਹ ਕਬੂਤਰੀ ਪਹਿਲਾਂ ਬਾਦਲ ਉੱਡੀ ਸੀਗੀ ਤੇ ਮੁੜ ਕੇ ਕਿਲਾ ਰਾਏ ਪਰ ਗਮਾਚ ਗਈ ਸੀ, ਮੁੜ ਕੇ ਸਾਲ ਬਾਅਦ ਇੱਥੇ ਆਈ ਹੈ।
ਇੱਕ ਮਿੰਟ ਬਾਈ, ਨੇੜੇ ਕਰ। ਇਹ ਕਿਹੜੀ ਨਸਲ ਆ ਬਾਈ? ਊਂ ਕੀ ਕਿਹੜੀ ਬਾਈ ਦੀ ਹੈ?
ਇਹ ਰੱਤੀ ਬਾਜਦੇ ਆ, ਲਾਲ ਭੁੱਚੋ ਵਾਲੇ ਕਬੂਤਰ ਹੀ ਆ ਪੁਰਾਣੇ ਆਪਣੇ ਇਹੀ ਕਬੂਤਰ।
ਰੱਤੇ ਆ ਵੀਰੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ,
ਉਸ ਕਬੂਤਰ ਆਪਣੇ ਆਹ ਜਾਲ
ਬਾਕੀ ਆ ਅੰਦਰ ਛੱਡ, ਇੱਥੇ ਛੱਡ। ਕਬੂਤਰ ਆਪਣੇ ਭੂਰੇ ਕਬੂਤਰ ਵੱਜਦੇ ਆ, ਅਮਰ ਬਾਈ ਤੋਂ ਆਏ ਵੇ ਆ ਤੇ ਇਹਨਾਂ ਦਾ ਬਹੁਤ ਚੰਗਾ ਰਿਜ਼ਲਟ ਆ, ਇਹਨਾਂ ਦੀ ਲਾਦ ਹੀ ਉੱਡਦੀ ਆ ਆਪਣੇ ਕੋਲੇ ਸਾਰੀ।
ਅੱਛਾ ਬਾਈ, ਠੀਕ ਹੈ ਬਾਈ। ਲਓ ਬਾਈ, ਕਰੋ ਚੈੱਕ।
ਹਾਂ, ਭੂਰੇ ਕਬੂਤਰ ਵੱਜਦੇ ਆ, ਭੂਰਾ ਕਬੂਤਰ ਆਇਆ ਹੋਇਆ ਸੀਗਾ, ਉਹਦੀ ਲਾਦ ਆ ਇਹ।
ਮਾਹ ਰੰਗਾ ਕਬੂਤਰ ਸੀ ਪੂਰਾ,
ਹਾਂ, ਉਹਦੀ
ਅੱਛਾ ਜੀ,
ਕੁੰਨੂ ਵਾਲੇ ਕਬੂਤਰਾਂ ਦੇ ਕਬੂਤਰ ਹੈ, ਪਿਓਰ ਕਬੂਤਰ ਹੈ।
ਹਾਂ ਬਹੁਤ ਉੱਡਿਆ ਇਹ ਕਬੂਤਰ ਸਾਡੇ ਕੋਲੇ।
ਮੈਂ ਕੁੰਨੂ ਵਾਲੇ ਇਹ ਡੱਬੇ ਵੀ ਕੱਢ ਦਿੰਦੇ ਆ, ਇਹਦਾ ਭਰਾ ਤੁਹਾਨੂੰ ਡੱਬਾ ਦਿਖਾਵਾਂ, ਡੱਬਾ ਕੱਢ ਦਿੰਦੇ ਆ, ਗੋਲਾ ਕੱਢਿਆ ਵਾ, ਗੋਲਾ ਦਿਖਾਵਾਂਗੇ ਤੁਹਾਨੂੰ, ਰੱਤਾ ਦਿਖਾਵਾਂਗੇ, ਰੱਤਾ ਕੱਢਿਆ ਵਾ ਖੱਟੀਆਂ ਦਾ, ਪੁੰਨੂ ਵਾਲੇ ਕਬੂਤਰਾਂ ਦਾ ਗੋਲਾ ਵੀ ਦਿਖਾਵਾਂਗੇ।
ਹੂੰ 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 ਠੀਕ ਆ ਬਾਈ।
ਤੇ ਆਹ ਕਬੂਤਰ ਮੀਰਾ ਕਬੂਤਰ ਆ ਆਪਣੇ,
ਆ ਜਿਹੜਾ ਤੁਹਾਡੇ ਹੱਥ 'ਚ
ਇਹ ਮੀਰਾ ਕਬੂਤਰ ਹੈ,
ਇਹ ਬਾਈ।
ਇਹ ਆਏ ਆਪਣੇ ਕੋਲ ਟਹਿਣੇ ਤੋਂ ਆਏ ਆ।
ਠੀਕ ਆ।
ਇਹ ਗਾਹਾਂ ਇਹ ਜਿਹੜਾ ਪਿਛੋਕੜ ਇਹਨਾਂ ਦਾ ਟਹਿਣੇ ਵਾਲਿਆਂ ਨੂੰ ਕੋਲੋਂ ਆਏ ਸੀ ਪੁਰਾਣੇ ਮੋੜ ਤੋਂ, ਪੁਰਾਣੇ ਮੋੜ ਤੋਂ ਕਬੂਤਰ ਆਏ ਵੇ ਇਹ ਮੀਰਾ ਕਬੂਤਰ ਆ ਪਿਓਰ ਇਹ।
ਹੂੰ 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 ਇਹ ਬਾਈ ਸਿਰ ਜ਼ਿਆਦਾ ਐ ਜੇ ਕਾਹਤੋਂ ਫਿਰ?
ਇਹ ਵੱਡਾ ਹੋਇਆ ਵਾ।
ਇਹ ਬਈ ਐਂ ਹੁੰਦਾ ਸਿਰ ਇਹਨੇ ਵੱਡੇ ਕਬੂਤਰ ਵੀ ਵੱਡਾ ਗਾ ਇਹ, ਇਹਨੇ ਚਪੇਤਲੇ ਸਿਰ ਹੁੰਦਾ, ਚੁੰਝਾਂ ਇਹਨੇ ਛੋਟੀਆਂ ਹੁੰਦੀਆਂ,
ਹਾਂ, ਆਮ ਨਾਲੋਂ ਕਬੂਤਰ ਨਾਲੋਂ ਫਰਕ ਆ ਹਨਾ।
ਫਰਕ ਹੁੰਦਾ ਇਹਨਾਂ ਕਬੂਤਰਾਂ ਦਾ ਬਾਈ।
ਠੀਕ ਆ ਬਾਈ, ਠੀਕ ਆ।
ਇਹ ਜਾਂਦੇ ਜੁੰਦੇ ਨਹੀਂ, ਇਹ ਕਬੂਤਰ ਬਹੁਤ ਚੰਗੇ ਆ। ਇਹ ਕਬੂਤਰ ਸਾਡੇ ਕੋਲ ਬਾਜ਼ੀਆਂ ਵਾਹਵਾ ਚਿਰ ਦੇ ਸਾਹ ਤੇ ਕਬੂਤਰ।
ਠੀਕ ਠੀਕ ਆ ਬਾਈ।
ਹਾਂ, ਇਹ ਛੋਟੇ ਪਿੰਡਾਂ ਦੇ ਛੱਡਦੇ ਆ ਕਬੂਤਰ ਇਹਨਾਂ ਚੋਂ ਆ।
ਓਕੇ ਬਾਈ।
ਇਹ ਇਹਨਾਂ ਦੀ ਪੱਕੀ ਨਿਸ਼ਾਨੀ ਇਹ ਵੀ ਕਾਲਾ ਚੀਨਾ ਕੱਢਦੇ ਆ ਕਬੂਤਰ, ਜਾਂ ਕਾਲਾ ਖੰਭ ਕੱਢ ਦੇਣਾ, ਲਾਲ ਖੰਭ ਕੱਢ ਦੇਣਾ, ਕਾਲਾ ਪੂੰਝਾ ਕੱਢ ਦੇਣਾ।
ਅੱਛਾ। ਠੀਕ।
ਆਹ ਦੇਖੋ ਇਹ ਕਾਲੀਆਂ ਕੱਛਾਂ ਕੱਢੀਆਂ ਕਬੂਤਰੀ ਦੀਆਂ, ਕਾਲੀਆਂ ਕੱਛਾਂ, ਇਹ
ਕੱਢ
ਹੂੰ ਹੂੰ
ਇਹਨਾਂ ਚੋਂ ਆ ਸਾਰੇ ਕਬੂਤਰ। ਇਹ
ਇਹਨਾਂ ਦੀ ਧੀ ਦੂਸਰਾ ਜਿੱਤੀ ਸਾਡੇ ਕੋਲੇ, ਜਿਵੇਂ ਚੱਕੀ ਜਿੱਤੀ ਸੀਗੀ ਦੂਸਰ,
ਦੋ ਦਿਉਣ ਜਿੱਤੀ,
ਠੀਕ ਹੈ ਬਾਈ।
ਦਿਉਣ ਜਿੱਤੀ ਸੀਗੀ, ਤੇ
ਹੂੰ
ਇੱਕ ਇੱਥੇ ਹੋਰ ਪਿੰਡ ਜਿੱਤੀ ਆ, ਕਿਹੜਾ ਪਿੰਡ ਸੀ ਉਹ,
ਹਾਂ ਦੋ ਤਿੰਨ ਬਾਜ਼ੀਆਂ ਜਿੱਤੇ ਆ ਇਹਨਾਂ ਦੇ, ਮੰਨ ਲਾ ਦੂਸਰਾ ਦਸਰਾ ਛੋਟੇ ਪਿੰਡਾਂ ਤੇ ਜਾਂਦੇ ਨਹੀਂ ਮੰਨ ਲਾ।
ਛੋਟੇ ਪਿੰਡਾਂ ਦੇ।
ਹੂੰ ਹੂੰ
ਉਹ ਕਈ ਕਈ ਇਹਨਾਂ ਨਾਲ ਦੇ ਕਬੂਤਰ ਸਾਡੇ ਕੋਲ ਬਹੁਤ ਜਿੱਤੇ ਆ।
ਹਾਂ
ਹੂੰ ਹੂੰ ਹੂੰ
ਸਾਹ ਅੱਖੇ ਵੀ ਕੱਢ ਦਿੰਦੇ ਆ ਇਹ, ਟੱਕ ਵਾਲਾ ਵੀ ਕੱਢ ਦਿੰਦੇ ਆ ਇਹ, ਬਰੜਾ
ਤੇ
ਠੀਕ ਹੈ ਬਾਈ।
ਵੀ ਕੱਢ ਦਿੰਦੇ। ਇੱਕ ਇਹਨਾਂ ਇਹਨਾਂ ਧੀ ਪੁੱਤ ਸਾਨੂੰ ਜਿੱਤਿਆ, ਗੋਬਿੰਦਪੁਰ ਜਿੱਤਿਆ ਸਾਡਾ
ਹੂੰ
ਹਾਂ
ਕਬੂਤਰ ਵੱਧ ਉੱਡਿਆ, ਉਹ ਉਹ ਸੀਗਾ ਸਾਹ ਅੱਖ ਚਿੱਟਾ ਟੱਕ ਸੀ ਉਹਦੇ, ਹਾਂ ਸਿਰ ਚ, ਹਾਂ ਅੱਖਾਂ ਦੇ।
ਠੀਕ ਠੀਕ ਹੈ ਜੀ। ਓਕੇ ਬਾਈ। ਇਹ ਬਾਈ ਕਿਹੜੀ ਨਸਲ ਆ ਗਈ ਹੁਣ?
ਇਹ ਇਹ ਵੀ ਡੱਬਾ ਕਬੂਤਰ ਹੈ, ਇਹਨਾਂ ਚੋਂ ਆਪਣੇ ਪੂਰੇ ਲਾਤ ਹੈ।
ਇਹ ਡੱਬਾ ਕਬੂਤਰ ਇਹ ਵੀ ਇਹ ਵੀ ਉਹਨਾਂ ਦੀ ਹੈ, ਭੂਰੇ ਕਬੂਤਰਾਂ ਦੀ ਹੈ ਤੇ ਪੁੰਨੂ ਵਾਲੇ ਕਬੂਤਰਾਂ ਚੋਂ ਹੈ ਇਹ। ਇਹ ਲਾਲ ਡੱਬਾ
ਅੱਛਾ ਜੀ।
ਹਾਂ ਮੋਜਾ
ਇਹ ਇਹ ਇਹ
ਇਹ ਆਪਣਾ ਅਣਗਿੱਝ ਰੱਖਿਆ ਵਾ ਕਬੂਤਰ
ਇਹਦੇ ਬੱਚੇ ਬਹੁਤ, ਇਹ ਨਹੀਂ
ਇਹ ਕਿੱਥੋਂ ਜਿੱਤਿਆ ਬਾਈ ਬਾਜੀ?
ਇਹ ਉਹੀ ਰੱਖਿਆ, ਅਣਗਿੱਝ ਰੱਖਿਆ ਵਾ ਬਾਈ।
ਜਿੱਤਿਆ, ਇਹਨਾਂ ਦੇ ਧੀ ਪੁੱਤ ਹੀ ਜਿੱਤੇ।
ਅੱਛਾ।
ਹਾਂ, ਇਹਦੇ ਬੱਚੇ ਉੱਡਦੇ ਆ ਬਾਬਾ, ਇਹਦੇ
ਇਹ ਬੱਚਿਆਂ ਨੂੰ ਰੱਖ।
ਠੀਕ ਹੈ।
ਬਾਜ਼ੀਆਂ ਛੱਡੇ ਇੱਕ ਦੋ ਸੀ ਇੱਥੇ ਜਿੱਤਿਆ ਇੱਕ ਕਬੂਤਰ ਇਹਦਾ ਨਥਾਣੀ ਜਿੱਤਿਆ ਉਹਦੇ
ਹਾਂ ਹਾਂ
ਤੇ ਆ ਬਾਈ ਮਲਾਪ ਜਿਹੜਾ ਤੇਰੇ ਹੱਥ 'ਚ ਹੈ ਚਿੱਟਾ ਇਹ?
ਫਟੀਆਂ ਦਾ। ਇਹ ਇਹ ਬਾਈ ਰੋਡੇ ਵਾਲੇ ਕਬੂਤਰ ਆ, ਇਹ ਵੀ ਅਮਰੀ ਤੋਂ ਆਏ ਵੇ ਕਬੂਤਰ ਆ, ਇਹ
ਅੱਛਾ।
ਪੁਰਾਣੇ ਕਬੂਤਰ ਹੀ ਪੁੱਤ ਆ ਇਹ।
ਪੁਰਾਣੇ ਕਬੂਤਰਾਂ ਦਾ। ਇਹਦਾ ਪਿਓ ਉਧਰ ਜੋੜੀ ਲਾਈ ਵੀ ਆ, ਇਹਦਾ ਪੁੱਤ ਇਹਦਾ ਇੱਥੇ ਇੱਥੇ ਕਬੂਤਰ ਆਪਣਾ ਉੱਡਿਆ ਗਾ।
ਹੂੰ
ਕਿਹੜਾ ਪਿੰਡ ਸੀ ਉਹ ਜਿੱਦੇ ਉੱਤੇ ਕਈ ਕਬੂਤਰ ਟਾਈਮ ਕਰਕੇ ਸੀ, ਉਹਦਾ ਪਿੰਡ ਆ ਉਹ
ਕਿਹੜਾ ਉਹ ਇਹਦੇ ਨਾਲ ਸੀਗਾ ਯਾਰ, ਆਹ ਚਨਾਥ ਵਾਲੇ ਦਾ ਉਰਲਾ ਪਿੰਡ ਆ ਜਿਹੜਾ।
ਚਨਾਥਾ ਤੋਂ ਉਰਲਾ ਪਿੰਡ ਆ ਯਾਰ, ਅਸੀਂ ਨਾਂ ਨਹੀਂ ਜਾਣਦੇ।
ਝੰਡੂਕੇ, ਝੰਡੂਕੇ
ਝੰਡੂ ਕੇ ਨੀ ਉਹ ਯਾਰ, ਰਾਏ ਖਾਂਦੇ ਦੇ ਨਾਲ ਆ ਯਾਰ ਕਬੂਤਰ, ਪਤਾ ਨੀ ਕਿਹੜਾ ਪਿੰਡ, ਮਾਨਕ ਖਾਂਦੇ, ਮਾਨਕ ਖਾਂਦੇ ਉੱਡੇ ਬਈ ਇਹਦਾ ਪੁੱਤ, ਇਹਦਾ ਪੁੱਤ ਸੀ ਉਹ।
ਮਾਣਕ ਖਾਨੇ 'ਚ ਹੈਗਾ ਇੱਕ। ਹਾਂ, ਠੀਕ ਠੀਕ ਹੈ, ਠੀਕ ਹੈ।
ਹਾਂ, ਇਹ ਵੀ ਬਹੁਤ ਚੰਗੇ ਕਬੂਤਰ, ਇਹ ਕਬੂਤਰ ਵੀ ਸਾਡੇ ਕੋਲੇ ਵਾਹਵਾ ਉੱਡਦੇ ਆ, ਬਾਜ਼ੀਆਂ ਛੱਡਦੇ ਇਹਨਾਂ।
ਠੀਕ ਹੈ ਬਾਈ। ਇਹ ਹੋਰ ਆ ਗਏ ਬਾਈ ਹੁਣ?
ਹਾਂਜੀ, ਇਹ ਕਬੂਤਰ ਆਪਣਾ ਖਿਆਲੀ ਵਾਲੇ ਕੱਲਾ ਜਿੱਤਿਆ ਹੋਇਆ ਸੱਤਰ ਹਜ਼ਾਰ ਰੁਪਈਆ ਪੁਰਾਣਾ।
ਅੱਛਾ ਬਾਈ।
ਹਾਂ, ਉਦੋਂ ਆਪਾਂ ਵਰਨਾ ਵਾਲੀ ਡਾਉਂਦੇ ਸੀ ਕਬੂਤਰ, ਤੇ ਇਹ ਹੋਊਗੀ ਮੈਨੂੰ ਲੱਗਦਾ ਤੇਰਾਂ ਚੌਦਾਂ ਦੀ ਗੱਲ।
ਹੂੰ
ਤੇ ਕੱਲਾ ਹੀ ਰਹਿ ਗਿਆ ਸੀ ਇਹ, ਅੱਠ ਕਬੂਤਰਾਂ ਨੇ ਵੰਡ ਲਈ ਸੀ, ਆਪਾਂ ਵੰਡੀ ਨਹੀਂ ਸੀ, ਕੱਲਾ ਰਹਿ ਗਿਆ ਸੀ।
ਹੂੰ
ਮੁੜ ਕੇ ਬੁੱਢਾ ਹੀ ਹੋਇਆ ਪਿਆ ਕਬੂਤਰ ਹੁਣ ਤਾਂ।
ਹਾਂ ਹਾਂ ਬਾਈ।
ਬਾਕੀ ਇਹਦੇ ਬੱਚੇ ਬਹੁਤ ਉੱਡਦੇ, ਇਹ ਵੀ ਅਮਰ ਵਾਲੀ ਨਸਲ ਚੋਂ ਹੀ ਆ। ਤੇ ਆਹ ਕਬੂਤਰ ਬਾਈ ਅਮਰ ਨੇ ਆਪਾਂ ਨੂੰ ਗਿਫਟ ਕਰਿਆ ਸੀ, ਬੱਚਾ ਹੁੰਦਾ ਛੇਮੇ ਵਾਲਾ ਕਬੂਤਰ, ਵੱਡਾ ਚਿੱਟੀਆਂ ਵਾਲਾ, ਹਜ਼ਾਰ ਵਾਲਿਆਂ ਚੋਂ ਹੀ ਆ ਇਹ ਨਸਲ, ਤੇ ਬਹੁਤ ਉੱਡਦੇ ਇਹਦੇ।
ਠੀਕ ਆ ਬਾਈ। ਹੂੰ
ਹਰੇ ਪੂੰਝੇ ਵਾਲੇ ਕਬੂਤਰ ਵੱਜਦੇ ਆ ਇਹ, ਹਰੇ
ਹਾਂ ਹਾਂ
ਹੂੰ ਹੂੰ ਠੀਕ ਆ।
ਪੂੰਝੇ ਵਾਲੇ ਕਬੂਤਰ ਅਮਰੀ ਦੇ, ਉਹ ਕਬੂਤਰਾਂ ਚੋਂ ਆ ਇਹ ਪਿਓਰ ਹਜ਼ਾਰ ਵਾਲੇ ਕਬੂਤਰਾਂ ਦਾ ਕਬੂਤਰ ਆ ਇਹ।
ਹਾਂ
ਠੀਕ ਆ ਵੀਰੇ।
ਪਰ ਇਹ ਹੁਣ ਤਾਂ ਵੱਡੇ ਹੋਏ ਵੇ, ਇਹਨਾਂ ਦੀ ਨਸਲ ਹੀ ਉੱਡਦੀ ਆ ਸਾਡੇ ਕੋਲ।
ਇਹਨਾਂ ਦੀ ਨਸਲ ਉੱਡਦੀ ਆ, ਆਪ ਤਾਂ ਨਹੀਂ ਬੱਚੇ ਕੱਢਦੇ ਖਰੇ, ਆਪ ਤੇ ਵੱਡੇ ਹੋ ਗਏ।
ਹੂੰ ਹੂੰ
ਇਹਨਾਂ ਦੀ ਨਸਲ ਸਾਡੇ ਕੋਲੇ ਵਾਹਵਾ ਹੈਗੀ ਆ।
ਵਾਹਵਾ ਉੱਡਦੀ ਹਾਂ।
ਹੂੰ।
ਹਾਂ, ਇਹ ਵੱਖਰੇ ਕਬੂਤਰ ਹੀ ਆ।
ਠੀਕ ਹੈ ਜੀ। ਹਾਂਜੀ ਬਾਈ।
ਆਹ ਕਬੂਤਰ ਤਾਂ ਭੂਰਿਆਂ ਚੋਂ ਹੀ ਹੈ,
ਉਹ ਭੂਰਾ ਕਬੂਤਰ ਆ ਹੈਗਾ ਬਾਈ, ਜਿਹੜਾ ਕਬੂਤਰ ਵੱਡਾ ਸੀ ਨਾ ਭੂਰਾ,
ਵੱਡੇ ਦਾ ਪੁੱਤ ਆ ਹੈ।
ਪੂਰਾ
ਅਮਰੀ ਨੇ ਦਿੱਤਾ ਸੀ, ਉਹਦਾ ਪੁੱਤ ਆ ਇਹ।
ਪੂਰਾ ਨਸਲ ਆ ਜਾਂਦੀ ਹੈ ਕੋਈ?
ਹਾਂ,
ਭੂਰੇ ਕਬੂਤਰ ਹੈ, ਪੁੰਨੂ ਵਾਲੇ ਕਬੂਤਰ ਆ ਪਿਆ ਹੋਰ।
ਠੀਕ ਹੈ ਬਾਈ, ਠੀਕ ਹੈ।
ਹਾਂ, ਇਹ ਵੀ ਭੂਰਾ ਹੈਗਾ। ਇਹ ਹੁਣ
ਹੂੰ
ਅੱਖਾਂ ਤੋਂ ਮਣਾਕਾ ਜਿਹਾ ਹੋਇਆ, ਬੱਚੇ ਕੱਢਦਾ ਬਾਈ,
ਮਨੱਕਾ ਹੋਇਆ ਵਾ, ਇਹਦੇ ਬੱਚੇ ਕੱਢਦਾ ਗਾ ਇਹ।
ਹੂੰ
ਹਾਂ,
ਤੇ ਬੱਚੇ ਬਹੁਤ ਉੱਡਦੇ ਆ ਇਹਦੇ।
ਹੂੰ
ਇਹਦਾ ਇਹਦਾ ਪੁੱਤ ਅਸੀਂ ਐਤਕੀ ਛੱਡਿਆ ਸੀ, ਬੇਗੇ ਛੱਡਿਆ ਸੀ।
ਹੂੰ ਹੂੰ
ਇਹਦੇ ਪੁੱਤ ਦਾ ਪੁੱਤ ਸੀ ਉਹ ਬੇਗੇ, ਤੇ ਆਹ ਕਬੂਤਰ ਦੀ ਧੀ ਸੀ।
ਹੂੰ। ਠੀਕ ਹੈ ਜੀ।
ਹਾਂ, ਉਹ ਬਹਿ ਗਿਆ ਸੀ ਤੇਰਵਾਂ ਚੌਦਵਾਂ ਕਬੂਤਰ ਮੁੜ ਕੇ।
ਮੁੜ ਕੇ ਉਹ ਬਾਅਦ ਚ ਆਪਣਾ ਸਿਵੰਗੇ ਜਿੱਤਿਆ ਹੋਇਆ ਪੁਰਾਣਾ ਹੀ ਇਹ।
ਠੀਕ ਹੈ ਬਾਈ।
ਹਾਂ, ਉਦੋਂ ਵੀ ਆਪਾਂ ਅਮਰ ਨਾਲ ਹੁੰਦੇ ਸੀ, ਹੈ ਵੀ ਅਮਰ ਵਾਲਿਆਂ ਚੋਂ, ਬਾਈ ਵਾਲਿਆਂ ਚੋਂ। ਸਿਵੰਗਾਂ ਵਾਲਾ ਕਬੂਤਰ ਵੱਜਦਾ ਆਪਣਾ, ਇਹਦੀ ਲਾਤ ਬਹੁਤ ਉੱਡਦੀ ਹੈ।
ਲੈ ਦਿਖਾਈ ਬਾਈ, ਕਿਹੜੀ ਅੱਖ ਹੈ?
ਹਾਂ, ਇਹ ਜਸਵੀਰ ਬਾਦਲ ਤੋਂ ਗਾਹਾਂ ਨਸਲ ਆਈ ਵੀ ਹੈ।
ਅੱਛਾ।
ਤੇ ਉਹਨੂੰ ਆਪਣੇ ਕੋਲ ਇੱਕ ਕਬੂਤਰੀ ਆਈ ਸੀ, ਉਹਦਾ ਪੁੱਤ ਆ ਇਹ ਸਿੱਧਾ।
ਹਾਂ,
ਤੇ ਆਪ ਵੀ ਇਹ ਕਬੂਤਰ ਸੱਤੋ ਸੱਤ ਹੀ ਉੱਡਿਆ ਤੇ ਬਾਜੀ 'ਚ ਵੀ ਇਕੱਲੇ ਹੀ ਰਹਿ ਗਿਆ ਸੀ।
ਹੂੰ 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 ਹੂੰ।
ਤੇ ਬਹੁਤ ਚੰਗਾ ਕਬੂਤਰ ਆ, ਬਹੁਤ ਇਹਦੀ ਨਸਲ ਨੇ ਨਾਂ ਬਣਾਇਆ।
ਠੀਕ ਹੈ ਜੀ।
ਆਹ ਜਿਹੜਾ ਵੱਡਾ ਸੇਮੇ ਵਾਲਾ ਚਿੱਟੀਆਂ ਵਾਲਾ ਕਬੂਤਰ ਆ, ਉਹਦਾ ਆਪਣਾ ਪੱਲੇ ਵਾਲਾ ਵੱਜਦਾ, ਉਹਦਾ ਪੁੱਤ ਆ
ਹੂੰ
ਉਹ
ਹੂੰ ਹੂੰ।
ਤੇ ਉਹ ਕਬੂਤਰ ਦਾ।
ਕਬੂਤਰ ਦਾ ਹਜ਼ਾਰਾਂ ਕਬੂਤਰ ਦਾ ਪੁੱਤ ਆ ਇਹ।
ਹਾਂ,
ਅੱਛਾ।
ਹਾਂ,
ਤੇ ਇਹ ਕਬੂਤਰ ਦੀ ਲਾਤ ਵੀ ਆਪਣੇ ਕੋਲ ਬਹੁਤ ਬਾਜ਼ੀਆਂ ਉੱਡੀ,
ਆਹ ਕਬੂਤਰ ਦੀਆਂ ਜੇ ਅੱਖਾਂ ਦੇਖ ਕੇ ਪਤਾ ਲੱਗੂ ਵੀ ਹਜ਼ਾਰ ਵਾਲੇ ਕਬੂਤਰ ਕਿਹੜਾ ਨਹੀਂ।
ਹੂੰ
ਅਮਰੀ ਤੋਂ ਆਇਆ ਵਾ ਕਬੂਤਰ ਇਹਦਾ ਪਿਓ, ਹਰੇ ਪੂੰਝੇ ਵਾਲੇ ਕਬੂਤਰਾਂ ਚੋਂ ਕਬੂਤਰ ਆ ਇਹ।
ਹੂੰ ਹੂੰ ਹੂੰ। ਠੀਕ ਹੈ ਬਾਈ।
ਹਾਂ, ਬਹੁਤ ਉੜਦੇ ਇਹਨਾਂ ਦੀ ਲਾਲ ਬਹੁਤ
ਬਹੁਤ ਉੱਡਦੇ ਇਹਨਾਂ ਦੇ।
ਯਾਨੀ ਕਿ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ ਵੀ ਨਸਲ ਤੁਹਾਡੇ ਕੋਲੇ ਪੂਰੀ ਸਿਰੇ ਦੀ ਆ ਬਾਈ, ਹਨਾ?
ਉੜਦੀ ਆ। ਹਾਂ
ਹਾਂ, ਸਾਡੇ ਕੋਲ ਕਬੂਤਰ ਮੰਨ ਕੇ ਚੱਲ ਪੁਰਾਣੇ ਮੇਰੇ ਕੋਲੇ ਜਿਵੇਂ ਅਮਰ ਤੋਂ ਆਏ ਵੇ ਸੀ, ਫਿਰ ਇਹਦੇ ਕੋਲੇ ਤਰਲੋਕ ਟਹਿਣੇ ਤੋਂ ਆਏ ਕਬੂਤਰ ਸਾਖੇ,
ਹੂੰ ਹੂੰ
ਹਾਂ,
ਤੇ ਰਘੂ ਤੋਂ ਵੀ ਵਿੱਚ ਕਬੂਤਰ ਆਏ, ਤੇ ਬਹੁਤ ਬੰਦਿਆਂ ਤੋਂ ਕਬੂਤਰ ਅਸੀਂ ਬਾਹਲੇ ਜ਼ਿਆਦਾ ਤੋਂ।
ਹੂੰ
ਬਾਲੇ ਬਾਲੇ ਕਬੂਤਰ ਨਹੀਂ ਲੈਤੇ ਅਸੀਂ, ਸਾਵਾਂ ਸਾਵਾਂ ਕਬੂਤਰ ਆ ਸਾਡੇ ਕੋਲ, ਜਿਹੜਾ ਹੈਗਾ ਉਹ ਨਾਮੀ ਕਬੂਤਰ
ਹੂੰ
ਹਾਂ, ਦੋ ਤਿੰਨ
ਹੀ ਆ,
ਹੂੰ ਹੂੰ
ਬੰਦਿਆਂ ਤੋਂ ਹੀ ਲੈਤੇ ਆ ਕਬੂਤਰ ਅਸੀਂ।
ਤੇ ਉਹੀ ਸਾਡੇ ਕੋਲ ਉਹਨਾਂ ਦੀ ਧੀ ਪੁੱਤੀ ਆ ਨਸਲ, ਬਸ ਉਹ ਬਾਹਲੀ ਨਹੀਂ ਅਸੀਂ।
ਹਾਂ, ਆਪਦੇ ਹੀ ਕਬੂਤਰ ਅਸੀਂ, ਨਾ ਕਿਸੇ ਦਾ ਕਿਸੇ ਦਾ ਫੜਦੇ ਵੀ ਨਹੀਂ,
ਹਾਂ, ਆਮ ਨਹੀਂ ਅਸੀਂ ਲੈਂਦੇ ਨਹੀਂ ਕਿਸੇ ਤੋਂ ਕਬੂਤਰ, ਨਾ ਕਿਸੇ ਦਾ ਫੜਦੇ ਤੇ ਨਾ ਅਸੀਂ ਕਿਸੇ ਤੋਂ ਲੈਂਦੇ ਆ। ਜੇ ਅਸੀਂ ਜੇ ਕੋਈ ਆ ਜੇ ਸਾਡੇ ਕੋਲੇ
ਹੂੰ।
ਖਾਸ ਬੰਦਿਆਂ ਨੂੰ ਦੇ।
ਖਾਸ ਬੰਦਾ, ਉਹਨਾਂ ਨੂੰ ਕਬੂਤਰ ਦਿੱਤੇ ਵੀ ਹੈਗੇ ਅਸੀਂ।
ਹਾਂ,
ਤੇ ਜੇ ਬਾਈ ਆਪਣੀ ਵੀਡੀਓ ਦੇਖ ਕੇ ਕੋਈ ਤੁਹਾਡੇ ਕੋਲੋਂ ਕਬੂਤਰ ਯਾਰ ਮੰਗੇ ਵੀ ਚਾਹੇ ਸਾਥੋਂ ਪੈਸੇ ਲੈ ਲਾ, ਦੇ ਦੋਗੇ ਕਿ?
ਨਹੀਂ ਆਪਾਂ ਮੁੱਲ ਹਜੇ ਤੀਕਰ ਕਬੂਤਰ ਵੇਚਿਆ ਨਹੀਂ,
ਮੁੱਲ ਤਾਂ ਵੇਚੇ ਨਹੀਂ ਬਈ ਕਬੂਤਰ।
ਹੂੰ।
ਤੇ ਜੇ ਕੋਈ ਊਂ ਮੋਹ ਪ੍ਰੇਮ ਵਾਲਾ ਭਰਾ ਆਪਾਂ ਉਹਨਾਂ ਨੂੰ ਦੇ ਵੀ ਦਿੰਨੇ ਹੁੰਦੇ ਆ ਕਬੂਤਰ।
ਹਾਂ, ਐ ਨਹੀਂ ਆਪਾਂ ਹਾਂ
ਠੀਕ ਆ ਬਾਈ।
ਹਾਂ, ਤੇ ਊਂ ਆਪਾਂ ਮੁੱਲ ਪੈਸਿਆਂ ਦੇ ਵੇਚੇ ਨਹੀਂ।
ਇੱਥੇ ਕਬੂਤਰ ਵੇਚਿਆ ਨਹੀਂ।
ਠੀਕ ਆ।
ਹਾਂ,
ਹੁਣ ਤੱਕ ਦੇ ਸਫ਼ਰ ਦੇ ਵਿੱਚ ਫਿਰ ਬਾਈ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਇੱਕ ਆਪਦਾ ਨਾਮ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਪੈਸੇ ਦੀ ਦੌੜ ਮਗਰਾਂ ਜਾਂ ਕਿਹੜੇ ਪਾਸੇ ਲੱਗੇ ਹੋਏ ਆਪਾਂ?
ਨਹੀਂ ਵੀਰੇ, ਸਾਨੂੰ ਸ਼ੌਂਕ ਹੈ,
ਪੈਸੇ
ਠੀਕ ਹੈ।
ਪੈਸੇ ਦੀ ਤਾਂ ਕੋਈ ਲੋੜ ਨਹੀਂ, ਪੈਸੇ ਕੰਮ ਧੰਦਾ ਕਰਦੇ ਹਾਂ ਅਸੀਂ।
ਪੈਸੇ ਤਾਂ ਅਸੀਂ ਕੰਮ ਕਰਕੇ ਵੀ ਕਮਾ ਸਕਦੇ ਤੇ।
ਹੂੰ
ਹਾਂ, ਪੈਸੇ ਦੀ ਕੋਈ ਘਾਟ ਨਹੀਂ, ਪੈਸੇ ਖਾਤਰ ਹੀ ਬਾਜ਼ੀਆਂ ਅਸੀਂ ਸਾਡਾ ਮੋਢਾ ਮੋਢਾ ਤਾਂ ਅਸੀਂ ਲੱਖ ਰੁਪਇਆ ਲਾਉਂਦੇ ਬਾਈ,
ਹਾਂ ਹਾਂ,
ਹੂੰ
ਤੇ ਬਾਕੀ ਬਦਾਮ ਤੇ
ਤੇ ਬਾਕੀ
ਹੂੰ
ਬਾਕੀ ਹੋਰ ਚੀਜ਼ ਦੇ ਖਰਚੇ ਸੈਟਅਪ ਤੇ
ਆਹ ਸਿਸਟਮ ਸਾਰਾ
ਹੂੰ
ਅਸੀਂ ਕਦੇ ਆਏ ਨਹੀਂ ਵੀ ਪੈਸੇ ਖਾਤਰ ਨਹੀਂ ਕਰਿਆ,
ਤੇ ਪੈਸੇ ਖਾਤਰ ਨਹੀਂ ਕਰਦੇ, ਸਾਨੂੰ ਸ਼ੌਂਕ ਆ।
ਯਾਨੀ ਕਿ ਤੁਹਾਨੂੰ ਸ਼ੌਂਕ ਆ ਵੀ ਸਾਡਾ ਵੀ ਇੱਕ ਨਾਂ ਵੱਖਰਾ ਜਿਹਾ ਹੋਵੇ ਯਾਰ।
ਸ਼ੌਕ ਆ ਸਾਨੂੰ। ਹਾਂ ਹਾਂ, ਸ਼ੌਂਕ ਆ, ਜਿਵੇਂ ਗੇਮ ਦਾ ਕਿਸੇ ਨੂੰ ਕਬੱਡੀ ਦਾ ਹੁੰਦਾ, ਕਿਸੇ ਨੂੰ
ਹਾਂ, ਗੇਮ ਦਾ ਇੱਕ ਤਰ੍ਹਾਂ ਦਾ ਸ਼ੌਂਕ ਹੀ ਆ।
ਹੂੰ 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 ਠੀਕ ਆ ਬਾਈ।
ਭਲਵਾਨੀ ਦਾ ਹੁੰਦਾ, ਸਾਨੂੰ ਕਬੂਤਰਾਂ ਦਾ ਸ਼ੌਂਕ ਆ ਬਾਈ। ਹਾਂ, ਦੋਹਾਂ ਨੂੰ ਪੂਰਾ ਸ਼ੌਂਕ ਆ ਸਾਨੂੰ, ਦੋਹਾਂ ਦੇ ਜਿਹੜੇ ਇਕੱਠੇ ਹੀ ਕਬੂਤਰ ਆ ਬਸ।
ਚਲੋ ਪਰਮਾਤਮਾ ਤੁਹਾਨੂੰ ਤਰੱਕੀ ਦੇਵੇ ਬਾਈ, ਹਨਾ।
ਹਾਂ
ਵੱਡੇ ਕੁਛ ਉੱਧਰ ਫਿਰਦੇ ਆ, ਕੁਛ ਇੱਧਰ ਫਿਰਦੇ ਆ।
ਹਾਂ,
ਹੂੰ
ਆਹ ਕੁਛ ਵੱਡੇ
ਕਬੂਤਰ ਹੈਗਾ ਸਾਡੇ ਕੋਲ ਸੌ ਡੇਢ ਸੌ ਵੱਡੇ
ਹੂੰ ਹੂੰ
ਕਬੂਤਰ ਕੁਛ ਉੱਧਰ ਵੀ ਰੱਖੇ ਆ ਪਾਸੇ ਵੇ।
ਕਬੂਤਰ ਹੈਗੇ ਆ। ਬਾਕੀ ਪਾਸੇ ਰੱਖਿਆ ਚੋਰੀ ਚੂਰੀ ਦਾ ਤੈਨੂੰ ਪਤਾ ਅੱਜ ਕੱਲ੍ਹ ਦੌੜ ਚੱਲਦਾ ਕੰਮ, ਵਿੱਚੋਂ ਸਾਵੇਂ ਸਾਵੇਂ
ਹਾਂ ਹਾਂ, ਆਹ ਕਬੂਤਰ ਤੈਨੂੰ ਕੱਢ ਕੇ ਲਿਆ ਕੇ ਅਸੀਂ ਰੱਖੇ ਆ
ਤੇ
ਕਬੂਤਰ ਤੁਹਾਨੂੰ
ਦਿਖਾਉਣ ਖਾਤਰ। ਇਹ ਕਬੂਤਰ
ਐ ਬਾਈ
ਦਿਖਾਤੇ।
ਪਾਸੇ ਹੁੰਦੇ ਆ,
ਹਾਂ,
ਲੋਕ ਕਹਿੰਦੇ ਖੁੱਡਿਆਂ ਚੋਂ ਕੱਢ ਕੇ ਲੈ ਜਾਂਦੇ ਯਾਰ, ਵੀ ਇਹ ਗੱਲਾਂ ਸੱਚੀਆਂ ਯਾਰ ਵੀ ਕਬੂਤਰ ਲੈ ਜਾਂਦੇ ਆ?
ਆਹ ਸਾਰੇ ਕਬੂਤਰ ਪਾਸੇ ਹੁੰਦੇ ਆ ਬਾਈ,
ਲੈ ਜਾਂਦੇ ਆ ਬਾਈ, ਬਹੁਤ ਖਿਡਾਰੀਆਂ ਦੇ ਚੋਰੀ ਹੋਏ ਆ ਕਬੂਤਰ।
ਲੈ ਜਾਂਦੇ ਆ ਵੀ ਕੱਢ ਕੇ ਯਾਰ।
ਜਿਹੜੇ ਨਸਲੀ ਕਬੂਤਰ ਆ ਮਤਲਬ ਉਹ ਫਿਰ ਜਿੰਦੇ ਅੰਦਰ ਰੱਖਣੇ ਪੈਂਦੇ ਆ, ਹਨਾ।
ਤੇ ਹਾਂ,
ਹਾਂ ਹਾਂ ਹਾਂ, ਅੰਦਰ ਬਾਈ।
ਅੰਦਰ ਰੱਖਣੇ ਪੈਂਦੇ ਆ ਹਰ ਇੱਕ ਖੁੱਡੇ ਨੂੰ ਜਿੰਦਾ, ਤੇ ਬਾਕੀ ਬਾਹਲਾ ਭੇਤ ਵੀ ਨਹੀਂ ਦੇਈਦਾ ਲੋਕਾਂ
ਹੂੰ
ਹਾਂ,
ਨੂੰ।
ਹੂੰ
ਹਾਂ, ਤੇ ਮਾੜਾ ਜਿਹਾ ਪਰਦੇ 'ਚ ਹੀ ਰੱਖਣੇ ਪੈਂਦੇ ਆ। ਉਹ ਕਬੂਤਰ ਸਾਡੇ ਅਲੱਗ ਦੋ ਤਿੰਨ ਥਾਂ ਰੱਖੇ ਵੇ ਆ,
ਠੀਕ ਆ ਬਾਈ।
ਰੱਖੇ ਵੇ ਆਹ ਵੱਡੇ ਕਬੂਤਰ ਅਸੀਂ ਉਹ ਪਾਸੇ ਰੱਖੇ।
ਤੇ ਹੈ ਸਾਡੇ ਦੋਨਾਂ ਕੋਲ ਹੀ ਆ, ਸੌ ਕਬੂਤਰ ਦੇ ਨੇੜੇ ਤੇੜੇ ਹੋਊਗਾ ਸਾਡੇ ਕੋਲ।
ਹੂੰ ਬਾਈ ਯਾਰ ਕਹਿੰਦੇ ਆ ਦੋ ਕਬੂਤਰ ਨਾਮੀ ਰਹਿ ਗਏ ਸੀ ਬਾਈ।
ਆਹ ਵੀਰੇ ਗੋਲੀ ਆਉਂ ਤਾਂ ਅਸੀਂ ਗੋਲੇ ਘੱਟ ਰੱਖਦੇ ਆ, ਜਿਹੜਾ ਕੋਈ ਪੁੰਨੂ ਵਾਲਾ ਕਬੂਤਰ ਸਾਡਾ ਕੋਈ ਲਾਲ ਚੀਨਾ ਚਿੱਟਾ ਕਬੂਤਰ ਗੋਲਾ ਕੱਢਦੇ, ਉਹ ਅਸੀਂ ਰੱਖ ਲੈਂਦੇ ਆ।
ਹੂੰ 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 ਹੂੰ
ਇਹ ਡਾਈ ਨਹੀਂ, ਇਹ ਅਣਗਿੱਝ ਕਬੂਤਰੀ ਆ ਇਹ। ਤੇ ਪੁੰਨੂ ਵਾਲੇ ਪਿਓਰ ਪੁੰਨੂ ਵਾਲੇ ਕਬੂਤਰਾਂ ਦੀ ਗੋਲੀ ਆ ਬਾਈ।
ਹਰੀਆਂ ਜਿਹੀਆਂ ਅੱਖਾਂ ਦੀ ਆ, ਬਹੁਤ ਉੱਡਦੇ ਆ ਇਹਦੇ ਬੱਚੇ।
ਲਓ ਬਈ ਚੈੱਕ ਕਰੋ। ਹੂੰ
ਹਰੀਆਂ ਵੀ ਅੱਖਾਂ ਕਰ ਜਾਂਦੀ ਹੈ, ਪੀਲੀਆਂ ਵੀ ਕਰ ਜਾਂਦੀ ਹੈ, ਸਰੋਂ ਫੁੱਲੀਆਂ ਰੰਗ ਬਦਲਦੀ ਰਹਿੰਦੇ ਵੀ ਅੱਖਾਂ ਦਾ।
ਹੂੰ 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 ਹੂੰ
ਚੁੰਝਾ ਕਾਲੀ ਵੀ ਕਰ ਜੂ, ਇੱਥੇ ਟੱਕ ਵੀ ਕਰ ਜੂ, ਚਿੱਟੀ ਵੀ ਕਰ ਜੂ ਬਾਈ।
ਠੀਕ ਆ ਜੀ।
ਹਾਂ, ਇਹ ਪਿਓਰ ਪੁੰਨੂ ਵਾਲੇ ਕਬੂਤਰਾਂ ਦੀ ਗੋਲੀ ਹੈ, ਇਹ ਤਾਂ ਹੀ ਰੱਖੀ ਸਾਡੇ।
ਹੂੰ
ਉਹ ਗੋਲੇ ਅਸੀਂ ਘੱਟ ਪਸੰਦ ਕਰਦੇ ਹਾਂ, ਪਰ ਅਸੀਂ ਪਿਓਰ ਕਬੂਤਰ ਜਾਂ ਗੋਲਾ ਹੁੰਦਾ ਉਹ ਕੱਢਦੇ।
ਠੀਕ ਆ ਬਾਈ। ਆ ਜੀਤੀ ਬਾਈ ਤੇਰੇ ਕੋਲ ਜਿਹੜਾ ਇਹ?
ਇਹ ਕਬੂਤਰ ਆਪਣਾ ਰੱਤਿਆਂ ਚੋਂ ਆ, ਬੇਗੇ ਵਾਲਿਆਂ ਚੋਂ ਮੰਨ ਕੇ ਚੱਲ ਗਾਂਹ ਦੀ ਗਾਂਹ,
ਹੂੰ
ਹਾਂ,
ਹੂੰ
ਤੇ ਊਂ ਉੱਡਿਆ ਵੀ ਬਹੁਤ ਆ। ਇਹ ਚੰਗੇ ਕਬੂਤਰਾਂ ਚੋਂ ਚੰਗੀ ਬਰੀਡ ਆ ਪੂਰੀ, ਲਾਲ ਚੀਨੇ ਕਬੂਤਰਾਂ ਦਾ ਕੱਢਿਆ ਹੋਇਆ, ਤੇ ਇਹਨਾਂ ਨਾਲ ਦੇ ਸਾਰੇ ਸਾਡੇ ਕੋਲੇ ਜਿੱਤੇ ਹੀ ਆ।
ਹੂੰ ਹੂੰ
ਇਹ
ਤੇ ਮੰਨ ਲਾ ਅੱਠ
ਹੂੰ ਹੂੰ
ਸਾਡਾ ਰੱਖ ਲਿਆ ਸੀ,
ਦਸ ਬਾਜ਼ੀਆਂ ਤਾਂ ਲੋਕ ਕਹਿੰਦੇ ਰੱਤੇ ਉੱਡਦੇ ਨਹੀਂ,
ਹੂੰ ਹੂੰ
ਰੱਤੇ ਸਾਡੇ ਬਹੁਤ ਜਿੱਤੇ ਆ ਬਾਈ
ਤੇ ਸਾਡੇ ਕੋਲੇ ਰੱਤਿਆਂ ਨਾਲ ਹੀ ਜਿੱਤੇ ਵੇ ਆ। ਹਾਂ,
ਅੱਛਾ।
ਬਾਜ਼ੀਆਂ।
ਮੰਨ ਲਾ ਦੋ ਤਿੰਨ ਆਪਣੇ ਚੱਕੀ ਹਿੱਸੇ ਲੈਤੇ ਵਾ ਰੱਤਿਆਂ ਰੱਤਿਆਂ ਨਾਲ, ਤੇ ਇੱਕ ਬੇਗੇ ਨਾਮੀ ਬਾਜੀ ਹੁੰਦੀ ਆ, ਕੋਈ ਚਿੱਟਾ ਵੀ ਨਹੀਂ ਜਿੱਤਦਾ ਉੱਥੇ ਕਿਸੇ ਦਾ, ਤੇ ਆਪਣਾ ਵੱਧ ਉੱਡ ਕੇ ਸਾਰਿਆਂ ਨਾਲੋਂ ਰੱਤਾ ਜਿੱਤਿਆ ਵਾ
ਹੂੰ ਹੂੰ ਠੀਕ ਆ ਬਾਈ।
ਰੱਤਾ ਕਬੂਤਰ
ਇਹ ਬਰੀਡ ਚ। ਤੇ ਜੰਡਾਂ ਵਾਲੇ ਜਿੱਤਿਆ ਵਾ ਆਪਣਾ ਪੂਰੇ ਆਪਣੇ ਇਲਾਕੇ 'ਚ, ਮੰਨ ਲਾ ਬਠਿੰਡੇ ਜ਼ਿਲ੍ਹੇ 'ਚ ਤਕੜੀਆਂ ਬਾਜ਼ੀਆਂ ਜਿੱਤੇ ਵੇ ਆ।
ਨਾਮੀ ਤਗੜੀਆਂ ਬਾਜ਼ੀਆਂ ਜਿੱਤਿਆ ਗਰਮੀ ਚ,
ਹਾਂ,
ਹੂੰ
ਤਗੜੀਆਂ ਨਾਮੀ ਬਾਜ਼ੀਆਂ, ਨਾਮੀ ਪਿੰਡਾਂ 'ਚ ਬਾਜ਼ੀਆਂ ਜਿੱਤੀਆਂ।
ਰੱਤੇ ਜਿੱਤੇ ਵੇ ਆਪਣੇ
ਠੀਕ ਆ ਬਾਈ। ਇਹ ਨਸਲ ਵੀ ਇਹੀ ਲੱਗਦੀ ਆ ਬਾਈ, ਹਨਾ?
ਹਾਂ, ਇਹ ਇਹ ਵੀ ਕਬੂਤਰ ਇਹਨਾਂ ਚੋਂ ਹੈ ਬਾਈ, ਇਹ ਵੀ ਪੁੰਨੂ ਵਾਲੇ ਕਬੂਤਰਾਂ ਚੋਂ ਆ।
ਹੂੰ
ਆਦਿਆਂ ਡੱਬੇ ਵੀ ਕੱਢ ਦਿੰਦੇ ਆ ਬਾਈ।
ਪੁੰਨੂ ਵਾਲੇ ਆ ਫੰਕ ਦੂਜੇ ਰੋਟ ਕਰੀ ਬਾਈ, ਇੱਧਰ ਕੈਮਰੇ 'ਚ ਕਰੀ।
ਆ ਇੱਥੇ ਰੰਗ ਲਾਤਾ ਸੀ,
ਹੂੰ
ਇਹ ਹਰੀਆਂ ਅੱਖਾਂ ਵੀ ਕਰ ਜਾਂਦੀ ਆ ਬਾਈ।
ਹੂੰ ਹੂੰ ਠੀਕ ਠੀਕ ਹੈ, ਠੀਕ ਠੀਕ ਹੈ।
ਇਹ ਹੁਣ ਪੀਲੀਆਂ ਕਰ ਗਈ, ਖੱਟੀਆਂ ਵੀ ਕਰ ਜਾਂਦੀਆਂ, ਰੰਗ ਬਦਲਦੀ ਨੇ ਅੱਖਾਂ ਦਾ। ਆਹ ਕੇ ਡੱਬੀ ਆ ਬਾਈ, ਆਹ ਕੰਨੀਆਂ ਨਾ, ਚਾਰ ਕੰਨੀਆਂ ਰੰਗ ਲਾਇਆ ਵਾ ਇਹਦੇ।
ਹੂੰ ਹੂੰ ਹੂੰ
ਤੇ ਆ ਇਧਰਲੇ ਪਾਸੋਂ ਇੱਕ ਕੰਨੀ ਆ, ਆਹ ਝਾੜ ਕੇ ਆ ਜਿਵੇਂ ਖਾਕੀ ਆ, ਇਹ ਝਾੜ ਕੇ ਚਿੱਟੀ ਕਰ ਜੂ,
ਚਿੱਟੀਆਂ ਕੰਨਾਂ।
ਹੂੰ
ਐਂ ਕਰ ਜਾਂਦੇ ਅਲੱਗ ਅਲੱਗ। ਇਹ ਗੋਲੀ ਵਾਲੀ ਇਹ ਚੋਂ ਨਸਲ ਚੋਂ ਹੈ, ਗੋਲੀ ਦੇ ਦੋਨੇ ਇੱਕੋ ਹੀ ਜੋੜੀ ਦੀਆਂ।
ਠੀਕ ਆ ਬਾਈ।
ਲਓ ਬਾਈ, ਆਹ ਬਾਈਆਂ ਨੇ ਬੱਚੇ ਕਢਾਏ ਆ, ਨਾਮੀ ਕਬੂਤਰਾਂ ਦੇ ਬੱਚੇ ਆ ਬਾਈ ਕਹਿੰਦੇ।
ਛੱਡ ਦੇ, ਛੱਡ ਦੇ।
ਪਾਣੀ ਪੂਣੀ ਦੇਈ ਜਾਂਦੇ ਆ ਬਾਈ। ਅੱਛਾ ਬਾਈ, ਇਹ ਕਦੋਂ ਕੁ ਤੱਕ ਤਿਆਰ ਹੋ ਜਾਣਗੇ? ਦੋ ਹਜ਼ਾਰ ਛੱਬੀ ਚ ਫੁੱਲ ਤਿਆਰੀ ਆ?
ਇਹ ਮੰਨ ਲਾ ਹੁਣ ਉੱਡਣ ਲੱਗ ਜਾਣਗੇ ਬੱਚੇ ਕੇਰਾਂ ਬੰਦ ਕਰਕੇ ਗਾਂਹ ਮੂਹਰੇ ਛੱਬੀ ਚ ਹੀ ਛੱਡਾਂਗੇ ਵੱਡੇ ਕਰਕੇ।
ਹੂੰ। ਠੀਕ ਹੈ ਜੀ।
ਹਾਂ, ਤੇ ਉਦੋਂ ਖਾਤਰ ਤਿਆਰੀ ਕਰੀ ਜਾਂਦੇ ਆ। ਇਹ ਛੋਟੇ ਬੱਚੇ ਆ, ਮੰਨ ਲਾ ਇਹਨਾਂ ਨੂੰ ਪਾਣੀ ਪੂਣੀ ਦੀ ਕਮੀ ਪੈ ਜਾਂਦੀ ਹੈ, ਧੁੱਪੇ ਕੱਢਦੇ ਆ ਕਈ ਵਾਰੀ।
ਹੂੰ। ਹੂੰ।
ਤੇ ਪੂਰੇ ਹੁਣ ਤੋਂ ਇਹਨਾਂ ਦੀ ਮਿਹਨਤ ਆ, ਪੰਜਾਹ ਸੱਠ ਬੱਚੇ ਕਢਾਵਾਂਗੇ ਅਸੀਂ।
ਹੂੰ।
ਤੇ ਬੱਚੇ ਅਜੇ ਰੱਖਣੇ ਆ ਜਾਂ ਬਾਕੀ ਛੋਟੇ ਆ।
ਠੀਕ ਹੈ ਬਾਈ।
ਹਾਂ, ਤੇ ਬਾਕੀ
ਇਹ ਬਾਈ ਦਿੰਦੇ ਆ ਪਾਣੀ।
ਇਹਨਾਂ ਨੂੰ ਐਂ ਪਾਣੀ ਪੂਣੀ ਦੀ ਕਮੀ ਪੈ ਜਾਂਦੀ ਹੈ, ਬਾਹਰ ਕੱਢਣ ਲੱਗ ਜਾਂਦੇ ਆ ਹੁਣ ਤੋਂ, ਨਾਲੇ ਨਵੇਂ ਬੱਚਿਆਂ ਨੂੰ ਚੋਗਾ ਚੂਗਾ ਦੇ ਦਿੰਦੇ ਮਾਂ ਪਿਓ।
ਹੂੰ। ਲਓ ਬਾਈ।
ਬੱਚੇ ਹੈਗੇ ਆ ਚਾਲੀ ਕੁ ਬੱਚੇ ਹਜੇ ਹੈਗੇ ਆ, ਛੋਟੇ ਆ ਬਾਕੀ। ਤੇ ਪੰਜਾਹ ਸੱਠ ਬੱਚੇ ਕਢਾਉਣੇ ਹੁੰਦੇ ਆ, ਬਾਹਲੇ ਨਹੀਂ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇਲਾਕੇ ਵਾਲੀਆਂ ਸਾਰੀਆਂ ਬਾਜ਼ੀਆਂ ਹੀ ਛੱਡਦੇ ਆ, ਕੋਈ ਪੰਜ ਹਜ਼ਾਰ ਵਾਲੀ ਹੋਵੇ, ਦਸ ਵਾਲੀ ਹੋਵੇ।
ਹੂੰ। ਹੂੰ ਹੂੰ।
ਦੂਰ ਸਾਥੋਂ ਆਏ ਆ, ਬੰਦਿਆਂ ਦਾ ਸਿਸਟਮ ਘੱਟ ਕਰਕੇ ਦੂਰ ਘੱਟ ਜਾਈਦਾ।
ਹੂੰ। ਹੂੰ। ਲਓ ਬਾਈ, ਅੱਜ ਤਾਂ ਆਪਾਂ ਨਾ ਬਾਈਆਂ ਕੋਲੇ ਉਹੀ ਆਏ ਸੀ ਕਿਸੇ ਕੰਮ ਧੰਦੇ ਤੇ, ਆ ਜੁਗਾੜ ਜਿਹਾ ਸੀਗਾ ਮੇਰੇ ਕੋਲੇ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ।
ਇੱਕ ਅੱਜ ਹਜੇ ਸਾਡੇ ਬੰਦੇ ਬੁੰਦੇ ਹੈ ਨਹੀਂ ਗੇ ਜਿਹੜੇ
ਹੈ ਨਹੀਂ ਜ਼ਿਆਦਾ।
ਹੂੰ।
ਨਾਲ ਬੰਦੇ ਮਦਦ ਕਰਾਉਂਦੇ ਆ, ਜਿਵੇਂ ਉਦੇ ਹੋਇਆ, ਬੱਬੂ ਹੋਇਆ,
ਬਾਜ਼ੀਆਂ ਬੂਜ਼ੀਆਂ ਜਾਂਦੇ ਆ।
ਹਾਂ।
ਤੇ ਹੋਰ ਸਾਰੇ ਮੁੰਡੇ ਹੈਗੇ ਆ ਦਸ ਬਾਰਾਂ ਜਿਹੜੇ ਬਾਜ਼ੀਆਂ ਦੇ ਨਾਲ ਮਦਦ ਕਰਾਉਂਦੇ ਆ।
ਉਹ ਬੰਦੇ
ਹੂੰ ਹੂੰ।
ਫੇਰ ਜਦੋਂ ਹਾਂ ਬਾਹਰ ਬੂਰ ਗਏ ਆ, ਫੇਰ ਇੰਟਰਵਿਊ
ਹਜੇ ਬਾਹਰ ਬੂਰ ਗਏ ਵੇ ਜ਼ਿਆਦਾ।
ਕੋਈ ਗੱਲ ਨਹੀਂ, ਆਪਾਂ ਅਗਲੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਸਾਰੇ ਕਬੂਤਰ ਦਿਖਾਵਾਂਗੇ ਬਾਈਆਂ ਦੇ।
ਕਰਾਵਾਂਗੇ ਸਿਆਲ 'ਚ।
ਅੱਜ ਤਾਂ ਕਬੂਤਰ ਹੀ ਅਸੀਂ ਦਸ ਕੱਢੇ ਆ ਬਾਈ ਕਹਿੰਦੇ। ਤੇ ਸਾਰੇ।
ਹਾਂ, ਕਬੂਤਰ ਹੈਗਾ, ਕਬੂਤਰ ਆਪਣੇ ਕੋਲੇ ਦੋ ਢਾਈ ਸੌ ਇੱਥੇ ਆ ਮੰਨ ਲਾ, ਤੇ ਬਾਕੀ ਆਪਣਾ ਰਾਜਸਥਾਨ ਚ ਆ ਪਿੰਡ, ਉੱਥੇ
ਹੂੰ। ਹੂੰ।
ਉੱਥੇ ਰੱਖੇ ਹੋਏ ਕੁਛ ਕਬੂਤਰ,
ਆਪਣੇ ਕਬੂਤਰ ਵਾਧੂ ਹੁੰਦੇ ਜਿਹੜੇ ਉੱਥੇ ਛੱਡ ਦੇਣੇ ਆ, ਮੰਨ ਲਾ ਉੱਥੇ ਖੁੱਡੇ ਪਾਏ ਵੇ, ਉੱਥੇ
ਉੱਥੇ ਫਿਰਦੇ ਆ।
ਹੂੰ।
ਫਿਰਦਾ ਦੋ ਢਾਈ ਸੌ ਕਬੂਤਰ।
ਹੂੰ ਹੂੰ।
ਹਾਂ, ਤੇ ਕਬੂਤਰ ਬਹੁਤ ਆ।
ਕੋਈ ਗੱਲ ਨਹੀਂ ਬਾਈ, ਅਗਲੀ ਵੀਡੀਓ ਦੇ ਵਿੱਚ ਨਾ ਸਾਰੇ ਬਾਈਆਂ ਦੇ ਯਾਰ ਮਿੱਤਰ ਸਾਰੇ ਕਬੂਤਰ ਨਾਮੀ ਦਿਖਾਵਾਂਗੇ ਤੁਹਾਨੂੰ।
ਹਾਂ, ਅੱਜ ਮੌਕੇ ਤੇ ਆ ਗਏ ਤੁਸੀਂ।
ਤੇ ਜੇ ਬਾਈ ਵੀਡੀਓ ਆਪਣੀ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਬਾਈ ਜ਼ਰੂਰ ਕਰ ਕਰ ਦਿਓ ਤੇ ਹਰਪ੍ਰੀਤ ਚੱਕਾਂ ਵਾਲਾ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਵੀਰੇ। ਧੰਨਵਾਦ ਬਾਈ ਸਾਰੀ ਵੀਡੀਓ ਦੇਖਣ ਵਾਸਤੇ।
ਹਾਂ।